ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਬਠਿੰਡਾ ਦੇ ਹਰਚੰਦ ਸਲੀਮਾ 'ਚ ਮੌਜੂਦ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਬੀਬਾ Harsimrat Kaur Badal ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ। ਬੀਬਾ Harsimrat Kaur Badal ਮੀਡੀਆ ਨਾਲ ਗੱਲਬਾਤ ਕਰ ਰਹੇ ਨੇ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦਾ ਕੀ ਕਹਿਣਾ ਹੈ।
ਤੇ ਜਾ ਰਹੇ, ਬਹੁਤ ਵੱਡੀ ਲੈਵਲ 'ਤੇ ਜੁਆਇਨਿੰਗਸ ਹੋ ਰਹੀਆਂ ਨੇ। ਸਭ ਤੋਂ ਵੱਡੀ ਗੱਲ ਜਿਹੜਾ ਦੇਖਣ ਨੂੰ ਮਿਲਿਆ ਕਿ ਇੱਕ ਤਾਂ ਨੌਜਵਾਨ ਬਹੁਤ ਵੱਡੀ ਗਿਣਤੀ ਵਿੱਚ ਅਕਾਲੀ ਦਲ ਵਿੱਚ ਵਾਪਸ ਆ ਰਹੇ ਨੇ ਤੇ ਦੂਜੀ ਗਰੀਬ ਜਨਤਾ ਬਹੁਤ ਵੱਡੀ ਗਿਣਤੀ ਵਿੱਚ ਵਾਪਸ ਆ ਰਹੀ ਹੈ। ਸੋ ਇਹ ਮੈਂ ਕਹਿ ਸਕਦੀ ਹਾਂ ਕਿ ਜਿੱਥੇ ਸਿਆਣੀ ਉਮਰ ਦੇ ਜਿਹੜੇ ਸੀਗੇ, ਉਹ ਤਾਂ ਅਕਾਲੀ ਦਲ ਦੇ ਕੰਮਾਂ ਦੇ ਨਾਲ ਪਹਿਲੇ ਤੋਂ ਜੁੜੇ ਹੋਏ ਸੀਗੇ। ਇੱਕ ਕੁਝ ਬੀਬੀਆਂ ਹਜ਼ਾਰ ਰੁਪਏ ਦੇ ਚੱਕਰ 'ਚ ਜਿਹੜਾ ਪਾਸੇ ਚਲੀ ਗਈਆਂ ਸੀਗੀਆਂ, ਹੁਣ ਉਹ ਗੁੱਸੇ ਨਾਲ ਵਾਪਸ ਆ ਰਹੀਆਂ ਨੇ। ਬਿਲਕੁਲ ਇੱਕ ਜਿਵੇਂ ਹੜ੍ਹ ਆਉਂਦਾ ਹੈ ਨਾ, ਉਹਨਾਂ ਦੇ ਹੱਕ 'ਚ ਜਿਹੜਾ ਹੜ੍ਹ ਆਇਆ ਸੀ, ਹੁਣ ਲੋਕਾਂ ਨੇ ਬੰਨ ਬਣਾਤਾ ਹੈਗਾ ਤੇ ਹੁਣ ਉਹ ਹੜ੍ਹ ਨੂੰ ਬਿਲਕੁਲ ਉਹਦਾ ਸਫਾਇਆ ਕਰਨ ਲੋਕੀ ਤਿਆਰ ਬੈਠੇ ਨੇ। ਤੇ ਨੌਜਵਾਨ ਵੀ ਜਿਹੜੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ, ਜਿਨ੍ਹਾਂ ਦੀ ਹੱਕ ਦੀ ਨੌਕਰੀਆਂ ਦੂਜੇ ਸੂਬਿਆਂ ਨੂੰ ਦਿੱਤੀਆਂ ਜਾ ਰਹੀਆਂ, ਜਿਹੜਾ ਰੰਗਲੇ ਪੰਜਾਬ ਤੇ ਚੁਟਕਲੇ ਦੀ ਗੱਲਾਂ 'ਚ ਆ ਗਏ ਸੀ ਤੇ ਪੰਜ ਸਾਲ congress ਦਾ ਝੂਠ ਕਰ ਕਰ ਨੌਕਰੀ ਦਾ ਤੇ ਢਾਈ ਸਾਲ ਇਹਨਾਂ ਦਾ ਝੂਠ ਹਜ਼ਾਰ ਰੁਪਿਆਂ ਦੇ ਤੇ ਰੰਗਲੇ ਪੰਜਾਬ ਦਾ, ਘਰ ਘਰ ਨੌਕਰੀ ਕੀ ਘਰ ਘਰ ਬੇਰੋਜ਼ਗਾਰੀ ਆ ਸਭ ਤੋਂ ਵੱਡਾ ਮੁੱਦਾ। ਤੇ ਦੂਜਾ ਜਿਹੜੇ ਨਸ਼ੇ ਇਹਨਾਂ ਨੇ ਗਲੀ ਗਲੀ ਤਾਈਂ ਪਹੁੰਚਾਤੇ ਨੇ, ਮਗਰਮੱਛਾਂ ਨੂੰ ਫੜਨਾ ਕੀ ਸੀ, ਉਹਨਾਂ ਦੇ ਨਾਲ ਹਿੱਸਾ ਪਾਈ ਬੈਠੇ ਨੇ ਤੇ ਕਮਾਈਆਂ ਕਰ ਰਹੇ ਨੇ ਪੰਜਾਬ ਦੇ ਪੁੱਤਾਂ ਨੂੰ ਮਰਵਾ ਕੇ। ਸੋ ਇਹਦੇ ਕਰਕੇ
ਬੀਬਾ ਜੀ, ਹੰਸਰਾਜ ਹੰਸ ਲਗਾਤਾਰ ਕਿਸਾਨਾਂ ਬਾਰੇ ਪੁੱਠਾ ਸਿੱਧਾ ਬੋਲ ਰਹੇ ਨੇ, ਕੀ ਲੱਗ ਰਿਹਾ ਹੈ ਤੁਹਾਨੂੰ, ਇਹ ਕਿਉਂ ਇਹਨਾਂ ਨੂੰ ਭਾਸ਼ਾ ਇਸਤੇਮਾਲ ਕਰ?
ਬਹੁਤ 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 ਮਾੜੀ ਗੱਲ ਹੈ ਤੇ ਉਹਨਾਂ ਦੀ ਪਾਰਟੀ ਦੀ ਮਾਨਸਿਕਤਾ ਦਰਸਾਉਂਦੀ ਹੈ ਜਿਹੜੀ ਕਿਸਾਨ ਵਿਰੋਧੀ ਪਾਰਟੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਹਦੇ ਕਰਕੇ ਭਾਜਪਾ ਨੂੰ ਆਪਣੇ ਪਿੰਡਾਂ 'ਚ ਅੰਦਰ ਵੜਨ ਤੋਂ ਕਿਸਾਨ ਰੋਕ ਰਹੇ ਨੇ ਤੇ ਆਪ ਦੀ ਗਲਤੀਆਂ ਨੂੰ ਮਹਿਸੂਸ ਕਰਕੇ, ਅਹਿਸਾਸ ਕਰਕੇ ਸੁਧਾਰ ਕਰਨ ਦੇ ਬਜਾਏ ਅੱਜ ਉਹਨਾਂ ਨੂੰ ਧਮਕਾਇਆ ਜਾ ਰਿਹਾ। ਤਾਂ ਕਿਸਾਨ ਸਾਰੇ ਸਮਝਣ ਕਿ ਰੱਬ ਨਾ ਕਰੇ ਇਹਨਾਂ ਦੀ ਜੇ ਕੋਈ ਸਰਕਾਰ ਆ ਗਈ ਤੇ ਇਹਨਾਂ ਨੇ ਹਾਲ ਕੀ ਕਰਨਾ ਹੈ। ਤੇ ਇਹ ਭਾਜਪਾ, congress ਤੇ ਝਾੜੂ, ਇਹ ਸਾਰੇ ਪੰਜਾਬ ਵਿਰੋਧੀ ਸਰਕਾਰਾਂ ਹੈਗੀਆਂ। ਭਾਵੇਂ congress ਸੀ ਜਿਹਨੇ ਸਾਢੇ ਸੱਤ ਸੌ ਕਿਸਾਨ ਸਾਡੇ ਸ਼ਹੀਦ ਕਰਾਤੇ delhi ਦੀ ਬਰੂਹਾਂ 'ਚ, ਇੱਕ ਵਾਰੀ ਮੁੱਖ ਮੰਤਰੀ ਨਿਕਲ ਕੇ ਆਪ ਦੇ ਮਹਿਲ ਤੋਂ ਬਾਹਰ ਪ੍ਰਧਾਨ ਮੰਤਰੀ ਤੱਕ ਪਹੁੰਚ ਤੱਕ ਨਹੀਂ ਕੀਤੀ ਕਿ ਰੋਜ਼ ਬਰੂਹਾਂ 'ਚ ਬੈਠੇ ਸਾਡੇ ਕਿਸਾਨ ਮਰੇ, ਇਹਨਾਂ ਦੀ ਸੁਣੋ। ਕਿਉਂ ਨਹੀਂ ਗਿਆ? ਕਿਉਂਕਿ ਇਹਦੀ ਤਾਰਾਂ ਕਿੱਥੇ ਜੁੜੀਆਂ ਸੀ ਆਪਾਂ ਸਾਰੇ ਜਾਣਦੇ ਹਾਂ। ਤੇ ਅੱਜ ਤਾਂ ਅੱਜ ਤਾਂ ਉਹੀ ਕਿਸਾਨ ਪੰਜਾਬ ਦੀ ਧਰਤੀ 'ਚ ਬੈਠੇ ਨੇ ਤੇ ਹਰਿਆਣੇ ਦੀ ਪੁਲਿਸ ਆ ਕੇ ਜਿਵੇਂ ਉਹਨਾਂ ਨੇ ਕਿੱਲਾਂ ਗੰਢੀਆਂ ਨੇ, ਜਿਵੇਂ ਆਪਾਂ ਪਾਕਿਸਤਾਨ ਦਾ ਹਿੱਸਾ ਹੈ, ਤੇ ਨਾਲੇ ਜਿਹੋ ਜਿਹੀ ਤਸ਼ੱਦਦ ਕੀਤੀ, ਗੋਲੀ ਨਾਲ ਨੌਜਵਾਨ ਮਾਰਤਾ, ਉਹ ਜਿਹੜੇ ਡਰੋਨਾਂ ਰਾਹੀਂ ਤੇ ਅਥਰੂ ਗੈਸ ਰਾਹੀਂ ਢਾਈ ਸੌ ਤੋਂ ਵੱਧ ਜ਼ਖਮੀ ਕਰਦੇ, ਤਾਂ ਸਾਡੇ ਮੁੱਖ ਮੰਤਰੀ ਦੇ ਮੂੰਹ ਤੇ ਤਾਲੇ ਬੰਨੇ ਨੇ।
ਆਉਣ ਵਾਲੇ
ਇਹ ਤਾਂ ਜ਼ੀਰੋ ਐਫ ਆਈ ਆਰ ਕਰਦਾ ਸੀ। ਇਹ ਵੀ ਹੁਣ ਜਦੋਂ ਤੋਂ ਭ੍ਰਿਸ਼ਟ ਕੱਟੜ ਬੇਈਮਾਨ ਕੇਜਰੀਵਾਲ ਅੰਦਰ ਗਿਆ ਹੈ ਸ਼ਰਾਬ ਦੇ ਘੁਟਾਲੇ 'ਚ, ਜਿਹੜਾ ਘੁਟਾਲਾ ਇਹਨੇ ਕੀਤਾ ਹੈ, ਇਹ ਤਾਂ ਜਮਾ ਹੀ ਉਹਨਾਂ ਦਾ delhi ਦਾ ਏਜੰਟ ਬਣ ਬੈਠਿਆ ਹੁਣ ਤਾਂ ਮੋਦੀ ਦੇ ਥੱਲੇ।
ਬੀਬਾ ਜੀ, ਤੇਈ ਬੀਬਾ ਜੀ, ਤੇਈ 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 ਮਈ ਤੇਈ ਤੇਈ ਮਈ ਨੂੰ ਪ੍ਰਧਾਨ ਮੰਤਰੀ ਆ ਰਹੇ ਨੇ ਨਰਿੰਦਰ ਮੋਦੀ ਪਟਿਆਲਾ ਵਿਖੇ।
ਬੀਬਾ ਜੀ, ਪ੍ਰਧਾਨ ਮੰਤਰੀ ਆ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ।
ਚਲੋ ਜਦ ਆਉਣਗੇ ਪਤਾ ਲੱਗੂ, ਪਿਛਲੀ ਵਾਰੀ ਫਿਰੋਜ਼ਪੁਰ ਵੀ ਆਏ ਸੀਗੇ।
ਖੁੱਡੀਆਂ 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 ਸਾਹਿਬ ਨੇ ਗੱਲ ਕਹੀ ਆ ਵੀ ਉੱਨੀ ਸੌ ਛਿਆਹਠ ਤੋਂ ਲੈ ਕੇ ਲਗਾਤਾਰ ਅਕਾਲੀ ਦਲ ਪਾਣੀਆਂ ਦੇ ਮੁੱਦੇ ਤੇ ਜਿਹੜਾ ਹੈਗਾ ਰਾਜਨੀਤੀ ਕਰ ਰਿਹਾ, ਪਰ ਹੱਲ ਨਹੀਂ ਕੀਤਾ, ਪਰ ਆਮ ਆਦਮੀ ਪਾਰਟੀ ਹੱਲ ਕਰੂ।
ਹਾਂ, ਇਹਨਾਂ ਦਾ ਹਾਲਤ ਤਾਂ ਦੇਖ ਲਿਆ, ਸ਼ਰਮ ਆਣੀ ਚਾਹੀਏ ਤੇ ਇਹ ਸਾਰਾ ਪੰਜਾਬ ਸੁਣ ਲੈ, ਇਹ ਜ਼ਰੂਰ ਬਿਆਨ ਮੈਨੂੰ ਦਿਓ। ਇਹ ਤਾਂ ਚਲਾਨ ਵਾਲੀ ਜਿਹੜਾ ਖੁੱਡੀਆਂ ਸਾਹਿਬ ਕਹਿ ਰਹੇ ਨੇ ਕਿ ਪੰਜਾਬ ਦਾ ਪਾਣੀਆਂ ਦਾ ਮਸਲਾ ਹੱਲ ਝਾੜੂ ਕਰੂਗਾ, ਜਿਹੜਾ ਕੇਜਰੀਵਾਲ ਹਰਿਆਣੇ ਦਾ ਜੰਪਲ ਹੈਗਾ ਤੇ ਆਪ ਅਦਾਲਤਾਂ 'ਚ ਹਲਫਨਾਮਾ ਦਿੱਤਾ ਹੈ ਕਿ ਪੰਜਾਬ ਦਾ ਪਾਣੀ delhi ਨੂੰ ਵੀ ਚਾਹੀਦਾ ਹੈ। ਜਿਹੜੇ ਝਾੜੂ ਦੇ ਮੁੱਖ ਮੰਤਰੀ ਨੇ ਜਾ ਕੇ ਅਦਾਲਤ 'ਚ ਕਿਹਾ, ਇਹਨਾਂ ਦੇ ਵਕੀਲ ਨੇ ਅਦਾਲਤ 'ਚ, ਸੁਪਰੀਮ ਕੋਰਟ 'ਚ, ਕਿ ਅਸੀਂ ਤਾਂ ਐਸਵਾਈਐਲ ਨਹਿਰ ਬਣਾਉਣ ਨੂੰ ਤਿਆਰ ਹੈ, ਸਾਨੂੰ ਵਿਰੋਧੀ ਨਹੀਂ ਬਣਾਉਣ ਦਿੰਦੇ। ਤੇ ਇਸ ਝਾੜੂ ਦੇ ਮੁੱਖ ਮੰਤਰੀ ਨੇ ਜਾ ਕੇ ਕੇਂਦਰ ਵਿੱਚ ਵੀ ਕਹਿਤਾ ਹੈ ਕਿ ਤੁਸੀਂ ਪਾਣੀ ਸਾਡਾ ਚੈੱਕ ਕਰ ਲਓ, ਜੇ ਵਾਧੇ ਤਾਂ ਲੈ ਜਾਣਾ। ਅੱਜ ਆ ਮੰਤਰੀ ਖੁੱਡੀਆਂ ਸਾਹਿਬ ਸਮੇਤ ਉਹਨਾਂ ਦਾ ਮੁੱਖ ਮੰਤਰੀ ਅੱਜ ਨਹਿਰੀ ਪਟਵਾਰੀਆਂ ਦੇ ਗਲ 'ਚ ਅੰਗੂਠਾ ਪਾ ਕੇ ਜਿੱਥੇ ਵੀਹ ਫੀਸਦੀ ਪਾਣੀ ਹੈ, ਕਹਿੰਦੇ ਤੁਸੀਂ ਸੌ ਫੀਸਦੀ ਦਿਖਾਓ। ਇਹ ਜਾਂਚ ਜਿਹੜੇ ਪਟਵਾਰੀ ਗਲਤ ਨਹੀਂ ਕਰ ਰਹੇ, ਉਹਨਾਂ ਢਾਈ ਸੌ ਤੋਂ ਵੱਧ ਨੂੰ ਸਸਪੈਂਡ ਕਰਤਾ, ਇਹਨਾਂ ਦੇ ਪ੍ਰਧਾਨ ਨੂੰ ਵੀ ਸਸਪੈਂਡ ਕਰਤਾ। ਤੇ ਅੱਜ ਗਲਤ ਕਾਗਜ਼ ਭਰਵਾ ਕੇ ਜਦ ਅਦਾਲਤ ਵਿੱਚ ਪੇਸ਼ ਕਰੇ ਜਾਣਗੇ, ਅਦਾਲਤ ਨੇ ਤਾਂ ਉਸ ਰਿਪੋਰਟ ਦੇ ਹਿਸਾਬ ਨਾਲ ਮਿੰਟ 'ਚ ਕਹਿ ਦੇਣਾ ਨਹਿਰ ਬਣਾ ਦਿਓ। ਤੇ ਫਿਰ ਨਹਿਰ ਬਣਾਉਣ ਵਾਸਤੇ ਮੋਦੀ ਨੇ ਮਿੰਟ ਲਾ ਕੇ ਫੌਜ ਲਾਣੀ ਹੈ, ਫੌਜ ਲਾ ਕੇ ਕੱਢ ਕੇ ਨਹਿਰ ਸਾਡਾ ਪਾਣੀ ਲੈ ਜਾਣਾ ਹੈ ਤੇ ਫਿਰ ਖੂਨ ਕਿਹਦਾ ਡੁੱਲੂਗਾ? ਉਹ ਅਕਾਲੀ ਦਲ ਜਿਹਨੇ ਇਹ ਐਸਵਾਈਐਲ ਦੇ ਨਹਿਰ ਦੇ ਪਾਣੀ ਦੇ ਸਾਰੀ ਜ਼ਮੀਨ ਕਿਸਾਨਾਂ ਨੂੰ ਵਾਪਸ ਕਰਤੀ ਕਿ ਕਿਹਾ ਜਦੋਂ ਤੱਕ ਅਕਾਲੀ ਦਲ ਜ਼ਿੰਦਾ ਹੈ ਨਾ ਇੱਕ ਕੋਈ ਨਹਿਰ ਕੱਢਣ ਦੇਵਾਂਗੇ, ਨਾ ਇੱਕ ਬੂੰਦ ਪਾਣੀ ਜਾਣ ਦੇਵਾਂਗੇ।
ਬੀਬਾ ਜੀ, ਪ੍ਰਧਾਨ ਮੰਤਰੀ ਆ ਰਹੇ ਨੇ ਇੱਥੇ।
ਸੋ ਪੰਜਾਬੀਆਂ ਦਾ ਖੂਨ ਡੁੱਲੂਗਾ, ਪੰਜਾਬ ਸਟੇਬਲਾਈਜ਼ ਹੋਊਗਾ ਤੇ ਇਹ ਜ਼ਿੰਮੇਵਾਰ ਹੋਣਗੇ ਉਹ ਲੋਕੀ ਜਿਹੜੇ ਇਸ congress ਪਾਰਟੀ ਨੂੰ, ਜਿਹੜਾ ਐਸਵਾਈਐਲ ਦੀ ਨਹਿਰ ਵਾਸਤੇ ਸੱਠ ਸਾਲ ਲੱਗੇ ਹੋਏ ਨੇ ਬਣਾਉਣ ਵਾਸਤੇ, ਜਿਹੜਾ ਇਹਨਾਂ ਨੂੰ ਵੋਟ ਪਾਉਂਦੇ ਨੇ, ਜਿਹੜੇ ਇਹ ਝਾੜੂ ਨੂੰ ਪਾ ਕੇ ਆਪ ਦਾ ਫਾਂਸੀ ਦਾ ਫੰਦਾ ਆਪਣੇ ਗਲ 'ਚ ਖੁਦ ਪਾ ਰਹੇ ਨੇ। ਤੇ ਆਹ ਕੇਂਦਰ ਦੀ ਸਰਕਾਰ ਜਿਹੜੇ ਤਿੰਨੋਂ ਰਲ ਕੇ ਪੰਜਾਬ ਦਾ ਪਾਣੀ ਖੋਹਣ ਨੂੰ ਫਿਰਦੀ ਹੈ, ਜਿਸ ਪਾਣੀ ਜਿੰਦ ਜਾਨ ਕਿਸਾਨ ਦੀ ਨਾ ਕਿਸਾਨ ਦੇ ਰਹੂਗੀ, ਜਦ ਵੀਹ ਫੀਸਦੀ ਪਾਸੀ ਪਾਣੀ ਨਹਿਰਾਂ 'ਚ ਹੈ ਉਹ ਚੌਥਾ ਹਿੱਸਾ ਰਹਿ ਜਾਊਗਾ। ਤੁਸੀਂ ਸੋਚੋ ਹਮੇਸ਼ਾ ਵਾਸਤੇ ਇੱਕ ਬੰਦੀ ਲੱਗ ਗਈ, ਨਾ ਤੁਪਕਾ ਪਾਣੀ ਖੇਤ 'ਚ ਹੋਊਗਾ, ਨਾ ਕੋਈ ਦਾਣੇ ਉੱਗਣਗੇ, ਨਾ ਜੇਬ 'ਚ ਦਵਾਨੀ ਹੋਊਗੀ ਤਾਂ ਨਾ ਪੀਣ ਦਾ ਪਾਣੀ ਹੋਊਗਾ। ਤੇ ਵੋਟਾਂ ਆਪਾਂ ਇਹੋ ਜਿਹੀ ਪਾਰਟੀਆਂ ਨੂੰ ਪਾ ਰਹੇ ਹਾਂ।
ਮੈਡਮ, ਅੱਜ ਬਠਿੰਡਾ 'ਚ ਜੁਆਇਨਿੰਗ ਕੀਤੀ ਹੈ ਕਾਫੀ ਯੰਗਸਟਰ ਮੁੰਡਿਆਂ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਉਹੀ ਮੈਂ ਕਿਹਾ ਕਿ ਬਹੁਤ ਸਾਰਾ ਯੂਥ ਬਹੁਤ ਵੱਡੀ ਗਿਣਤੀ 'ਚ ਵਾਪਸ ਆ ਰਿਹਾ ਹੈ। ਲੋਕੀ ਚੁਟਕਲੇ ਸੁਣ ਕੇ, ਗੱਲਾਂ ਸੁਣ ਕੇ, ਇਸ਼ਤਿਹਾਰ ਦੇਖ ਕੇ ਹਕੀਕਤ ਤੋਂ ਕਿੰਨਾ ਟੁੱਟਿਆ ਹੋਇਆ ਸਾਡਾ ਮੁੱਖ ਮੰਤਰੀ, ਤਾਂ ਹੀ ਉਹ ਲੋਕਾਂ ਦੇ ਨੇੜੇ ਨਹੀਂ ਲੱਗਦਾ। ਪਹਿਲੇ ਤਾਂ ਕਹਿੰਦਾ ਸੀ ਆਮ ਆਦਮੀ ਤੁਹਾਡੇ ਵਿੱਚ ਰਵਾਂਗੇ, ਨਾ ਗੱਡੀ ਚਾਹੀਦੀ, ਨਾ ਸਿਕਿਉਰਿਟੀ ਚਾਹੀਦਾ, ਨਾ ਮਕਾਨ ਚਾਹੀਦਾ ਹੈ, ਤੁਹਾਡੇ ਵਿੱਚ ਰਵਾਂਗੇ। ਹੁਣ ਲੋਕਾਂ ਦੇ ਤਾਂ ਨੇੜੇ ਤੇੜੇ ਨਹੀਂ ਆ, ਉਹ ਟਰੱਕ ਦੇ ਉੱਤੇ ਚੜ੍ਹ ਕੇ ਆਉਂਦਾ ਹੈ। ਤੇ ਜਿਹੜਾ ਬੰਦਾ ਖੁਦ ਖਾਂਦਾ ਪੀਂਦਾ ਹੈ, ਇਹਨਾਂ ਨੇ ਸਾਡੇ ਬੱਚਿਆਂ ਨੂੰ ਖਾਣ ਪੀਣ 'ਚ ਹੀ ਲਗਾਉਣਾ, ਹੋਰ ਇਹਨੇ ਕੀ ਕਰਨਾ ਸੀ?
ਏਸੀ ਬੀਬਾ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਦਾ ਜਿਹੜਾ ਯੂਥ ਹੈ ਸ਼੍ਰੋਮਣੀ ਅਕਾਲੀ ਦਲ 'ਚ ਵਾਪਸ ਆ ਰਿਹਾ ਹੈ ਤੇ ਹੁਣ ਜਿਹੜਾ ਵਿਰੋਧੀ ਪਾਰਟੀਆਂ ਦੇ ਚੁਟਕਲਿਆਂ ਵਿੱਚ ਨਹੀਂ ਆਉਣ ਵਾਲਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।